ਜਿਨ੍ਹਾਂ ਘਰਾਂ ਦੇ ਵਿੱਚ ਸੱਪ ਨਿਕਲਦੇ ਹੋਣ, ਉੱਥੇ ਕੱਚੀ ਲੱਸੀ ਪਾਓ ਤਾਂ ਕਹਿੰਦੇ ਸੱਪ ਨਹੀਂ ਨਿਕਲਦੇ। ਇਹ ਕੁਝ ਲੋਕਾਂ ਦਾ ਵਿਚਾਰ ਆ ਤੇ ਕੁਝ ਲੋਕ ਇੰਜ ਕਰਦੇ ਵੀ ਨੇ। ਕੀ ਵੀਰਿਓ, ਇਹ ਗੱਲ ਸਹੀ ਆ ਕਿ ਕੱਚੀ ਲੱਸੀ ਪਾਉਣ ਦੇ ਨਾਲ ਸੱਪ ਜਿਹੜੇ ਨੇ ਦੁਬਾਰਾ ਘਰ ਵਿੱਚ ਨਹੀਂ ਆਉਂਦੇ ਜਾਂ ਉਹ ਆਪਾਂ ਨੂੰ ਨਹੀਂ ਦਿਸਣਗੇ? ਇਹ ਕਿੱਥੋਂ ਤੱਕ ਠੀਕ ਆ? ਇਹ ਅਕਸਰ ਵੇਖਿਆ ਗਿਆ ਹੈ ਕਿ ਜਿਹੜੇ ਸੱਪ ਨੇ, ਉਹਨਾਂ ਦੀਆਂ ਕਰੀਬ 3000 ਕਿਸਮਾਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤੀਆਂ ਧਰਤੀ ਤੇ, ਕੁਝ ਪਾਣੀ ਤੇ, ਕੁਝ ਜਿਹੜੀਆਂ ਨੇ ਦਰਖਤਾਂ ਤੇ ਵੀ ਰਹਿੰਦੀਆਂ ਨੇ। ਤੇ ਇਹਤੋਂ ਇਲਾਵਾ ਇਹ ਵੀ ਵੇਖਿਆ ਗਿਆ ਕਿ ਸੱਪ ਜਿਹੜਾ ਮਨੁੱਖ ਤੋਂ ਡਰਦਾ ਆ ਤੇ ਡਰਨ ਕਰਕੇ ਉਹ ਜੰਗਲ ਦੇ ਵਿੱਚ ਰਹਿੰਦਾ, ਜਿੱਥੇ ਮਨੁੱਖ ਘੱਟ ਆਉਂਦਾ ਜਾਂਦਾ ਹੋਵੇ। ਤੁਸੀਂ ਅਕਸਰ ਵੇਖਿਆ ਹੋਊਗਾ ਕਿ ਸ਼ਹਿਰੀ ਖੇਤਰ ਵਿੱਚ ਜਾਂ ਦਿਹਾਤੀ ਖੇਤਰ ਵਿੱਚ ਸੱਪ ਬਹੁਤ ਘੱਟ ਨਜ਼ਰ ਆਉਣਗੇ। ਤੇ ਆਉਂਦੇ ਕਿੱਥੇ ਨੇ? ਜਿਹੜੇ ਲੋਕ ਖੇਤਾਂ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਆਲੇ ਦੁਆਲੇ ਘਰਾਂ ਦੇ ਦੱਬ, ਕਾਹੀ ਜਾਂ ਰੁੱਡਾਂ ਵਗੈਰਾ ਹੁੰਦੀਆਂ, ਜਿਹੜੇ ਸਫਾਈ ਨਹੀਂ ਕਰਦੇ, ਉਹਨਾਂ ਦੇ ਘਰਾਂ ਦੇ ਕਦੀ ਕਦੀ ਕੋਈ ਸੱਪ ਆ ਜਾਂਦਾ ਤੇ ਇਹੋ ਲੋਕ ਹੀ ਇੰਜ ਦੇ ਵਹਿਮ ਭਰਮ ਕਰਦੇ ਆ। ਇਸ ਵੀਡੀਓ ਦਾ ਸੰਬੰਧ ਸਿਰਫ ਸਿੱਖਾਂ ਦੇ ਨਾਲ ਆ, ਜਿਹੜੇ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੇ ਨੇ। ਇਸ ਦਾ ਕਿਸੇ ਹੋਰ ਮਨੁੱਖ, ਧਰਮ, ਜਾਤੀ, ਖੇਤਰ ਨਾਲ ਕੋਈ ਵੀ ਸੰਬੰਧ ਨਹੀਂ ਵੀਡੀਓ ਦਾ, ਨਾ ਇਹਨਾਂ ਵਿਚਾਰਾਂ ਦਾ। ਇਸ ਕਰਕੇ ਇਹ ਸਿਰਫ ਸਿੱਖ ਵੀਰ ਹੀ ਸੁਣਨ ਤੇ ਸਮਝਣ, ਕਿਉਂਕਿ ਉਹਨਾਂ ਨਾਲ ਹੀ ਜੁੜੀ ਹੋਈ। ਬਾਬੇ ਨਾਨਕ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢਣ ਦੀ ਗੱਲ ਕਹੀ ਆ ਤੇ ਆਪਾਂ ਉਹਦੀ ਹੀ ਗੱਲ ਕਰਨੀ। ਵੀਰਿਓ, ਕਿਹਾ ਜਾਂਦਾ ਕਿ ਜਿਹੜਾ ਕੱਚੀ ਲੱਸੀ ਆ, ਉਹਦੇ ਨਾਲ ਸੱਪ ਨਹੀਂ ਆਉਂਦਾ ਤੇ ਕੁਝ ਲੋਕਾਂ, ਜਿਹੜੀਆਂ ਬੀਬੀਆਂ ਨੇ, ਉਹ ਮੰਗਲਵਾਰ, ਵੀਰਵਾਰ ਦੁੱਧ ਦੇ ਵਿੱਚ ਤੇ ਕਿੰਨਾ ਸਾਰਾ ਪਾਣੀ ਪਾ ਕੇ ਤੇ ਉਹਨੂੰ ਕਹਿਣਗੀਆਂ ਕੱਚੀ ਲੱਸੀ, ਤੇ ਫਿਰ ਉਹ ਛੱਟਾ ਦਿੰਦੀਆਂ ਫਿਰਨਗੀਆਂ ਹੱਥ ਦੇ ਨਾਲ ਇੰਜ ਇੰਜ ਕਰਕੇ ਆਪਦੇ ਘਰ ਵਿੱਚ ਪਸ਼ੂਆਂ ਵੱਲ ਵਗੈਰਾ ਵਗੈਰਾ। ਵੀਰਿਓ, ਇੱਥੇ ਸਵਾਲ ਖੜ੍ਹਾ ਹੁੰਦਾ ਵੀ ਕੱਚੀ ਲੱਸੀ ਹੁੰਦੀ ਕੀ? ਪਹਿਲਾਂ ਤਾਂ ਕੱਚੀ ਲੱਸੀ ਤੋਂ ਆਪਾਂ ਆਮ ਤੌਰ ਤੇ ਕਹਿੰਦੇ ਆਂ, ਜਦੋਂ ਦੁੱਧ ਨੂੰ ਆਪਾਂ ਜਾਗ ਲਾਉਂਦੇ ਆਂ ਰਾਤ ਨੂੰ, ਜਾਗ ਲਾਉਣ ਤੋਂ ਬਾਅਦ ਸਵੇਰੇ ਨੂੰ ਰਿੜਕਿਆ ਜਾਂਦਾ, ਰਿੜਕਣ ਤੋਂ ਬਾਅਦ ਜਿਹੜਾ ਉਹ ਚੋਂ ਮੱਖਣ ਕੱਢ ਲਿਆ ਜਾਂਦਾ ਤੇ ਬਾਕੀ ਬਚੇ ਪਦਾਰਥ ਨੂੰ ਲੱਸੀ ਕਹਿੰਦੇ ਨੇ। ਉਹ ਖੱਟੀ ਹੁੰਦੀ ਆ ਉਹ ਲੱਸੀ, ਤੇ ਉਹਨੂੰ ਤਾਂ ਆਪਾਂ ਲੱਸੀ ਕਹਿ ਸਕਦੇ ਆਂ। ਤੇ ਜਿਹੜਾ ਦੁੱਧ ਦੇ ਵਿੱਚ ਪਾਣੀ ਪਾਉਣਾ, ਇਹ ਤਾਂ ਦੁੱਧ 'ਚ ਮਿਲਾਵਟ ਹੋ ਗਈ ਨਾ, ਇਹਨੂੰ ਲੱਸੀ ਨਹੀਂ ਕਿਹਾ ਜਾਂਦਾ। ਲੇਕਿਨ ਅਸੀਂ ਸੁਣਿਆ ਇਹ ਆ, ਸਾਡੇ ਦਿਮਾਗ 'ਚ ਇਹ ਗੱਲ ਵੜ ਗਈ, ਇਹ ਜਿਹਨੇ ਵਾੜ ਦਿੱਤੀ ਉਹੋ ਹੀ ਉੱਥੇ ਰੁਕ ਗਈ, ਉਦੋਂ ਅਗਾੜੀ ਅਸੀਂ ਸਵਾਲ ਹੀ ਨਹੀਂ ਕੀਤਾ ਵੀ ਇਹ ਤੇ ਦੁੱਧ 'ਚ ਮਿਲਾਵਟ ਹੈ, ਕੱਚੀ ਲੱਸੀ ਕਿੱਦਾਂ ਹੋ ਗਈ? ਯਾਨੀ ਕਿ ਆਪਾਂ ਕਹਿ ਸਕਦੇ ਇੱਥੇ ਵੀ ਇੱਕ ਸਵਾਲ ਖੜ੍ਹਾ ਹੁੰਦਾ ਸੀ, ਸੁਣੀ ਸੁਣਾਈ ਗੱਲ ਨੂੰ ਆਪਣੇ ਦਿਮਾਗ 'ਚ ਪਾ ਲਿਆ, ਉਹ ਤੇ ਕਿੰਤੂ ਹੀ ਨਹੀਂ ਕੀਤਾ, ਕਿਉਂਕਿ ਖੱਟੀ ਲੱਸੀ ਅਤੇ ਕੱਚੇ ਦੁੱਧ ਦੀ ਮਿਲਾਵਟ ਵਿੱਚ ਬਹੁਤ ਵੱਡਾ ਅੰਤਰ ਆ। ਹੁਣ ਵੀਰਿਓ, ਸਵਾਲ ਖੜ੍ਹਾ ਇਹ ਹੁੰਦਾ ਆ ਕਿ ਜਿਹੜੇ ਸੱਪ ਕੀ ਉਹ ਵਰਮੀ 'ਚ ਰਹਿੰਦੇ ਨੇ? ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਪੜ੍ਹੇ ਲਿਖੇ ਸੂਝਵਾਨ, ਚਾਹੇ ਉਹਨਾਂ ਡਿਸਕਵਰੀ ਚੈਨਲ ਤੇ ਵੇਖੇ ਹੋਣ ਜਾਂ ਕਿਤੇ ਵੇਖੇ ਹੋਣ, ਉਹਨਾਂ ਨੋਟ ਕੀਤਾ ਹੋਏਗਾ ਕਿ ਸੱਪ ਕਦੀ ਰੁੱਡ ਨਹੀਂ ਕੱਢ ਸਕਦਾ, ਯਾਨੀ ਕਿ ਖੁੱਡ ਨਹੀਂ ਕੱਢ ਸਕਦਾ। ਉਹ ਜਿਹੜਾ ਵਾ, ਉਹ ਹਮੇਸ਼ਾ ਜਦੋਂ ਵੀ ਮਨੁੱਖ ਤੋਂ ਉਹਨੂੰ ਖਤਰਾ ਮਹਿਸੂਸ ਹੁੰਦਾ, ਉਹ ਲੁਕਣ ਦੀ ਕੋਸ਼ਿਸ਼ ਕਰਦਾ, ਉਹ ਕਿਤੇ ਵੀ ਲੁਕ ਸਕਦਾ। ਜਦੋਂ ਉਹਨੂੰ ਕੋਈ ਟੋਇਆ, ਟਿੱਬਾ, ਰੁੱਡ ਮਿਲਦੀ ਆ ਤਾਂ ਉਹਦੇ 'ਚ ਵੜ ਜਾਂਦਾ ਅਤੇ ਫਿਰ ਅਸੀਂ ਉਹਨੂੰ ਦੇ ਦਿੰਦੇ ਨਾਂ ਵਰਮੀ ਦਾ। ਜਦੋਂ ਸੱਪ ਜਿਹੜਾ ਰੁੱਡ ਹੀ ਨਹੀਂ ਕੱਢ ਸਕਦਾ, ਆਪਣਾ ਘਰ ਹੀ ਨਹੀਂ ਬਣਾ ਸਕਦਾ, ਫਿਰ ਉਹਨੂੰ ਵਰਮੀ ਕਿੰਜ ਕਿਹਾ ਜਾ ਸਕਦਾ? ਇਹ ਵੀ ਇੱਕ ਸਵਾਲ ਜਿਹੜਾ ਸੋਚਣ ਵਾਲਾ। ਇਹ ਕਿਸੇ ਨੇ ਸਾਡੇ ਦਿਮਾਗ 'ਚ ਵਾੜ ਦਿੱਤੀ ਕੁਝ ਲੋਕਾਂ ਦੇ, ਤੇ ਉਹਨਾਂ ਸਿੱਖਾਂ ਨੇ ਕੁਝ ਸਮਝ ਲਿਆ ਕਿ ਹਾਂ, ਵਰਮੀ ਹੁੰਦੀ ਹੈ। ਜਦੋਂ ਸੱਪ ਦਾ ਘਰ ਹੀ ਨਹੀਂ ਤੇ ਵਰਮੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਹੁਣ ਵਰਮੀ ਹੁੰਦੀ ਕੀ? ਅਸੀਂ ਕਿਹਨੂੰ ਵਰਮੀ ਕਹੀ ਜਾਂਦੇ? ਸਾਡੇ ਵਿੱਚੋਂ ਬਹੁਤ ਸਾਰੇ ਵੀਰ ਜਿਹੜੇ ਨੇ ਪੜ੍ਹੇ ਲਿਖੇ, ਤੁਹਾਡੇ ਵਿੱਚੋਂ ਜਾਣਦੇ ਨੇ ਕਿ ਵਰਮੀ ਅਸੀਂ ਉਹਨੂੰ ਕਹਿੰਦੇ ਆਂ ਜਿੱਥੇ ਇੱਕ ਕੁਦਰਤ ਦਾ ਜੀਵ ਰਹਿੰਦਾ, ਜਿਹਨੂੰ ਕਹਿੰਦੇ ਸਿਉਂਕ। ਤੇ ਸਿਉਂਕ ਕੀ ਕਰਦੀ ਆ ਕਿ ਉਹ ਧਰਤੀ ਵਿੱਚੋਂ ਮਿੱਟੀ ਕੱਢਦੀ ਰਹਿੰਦੀ, ਕੱਢਦੀ ਰਹਿੰਦੀ, ਕੱਢ ਕੱਢ ਕੇ ਤਾਂਹ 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 ਲਈ ਆਉਂਦੀ ਰਹਿੰਦੀ ਆ। ਬਹੁਤ ਜ਼ਿਆਦਾ ਕੰਮ ਕਰਦੀ, ਕਿਉਂਕਿ ਉਹਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਏ। ਉਹ ਜਿਹੜੀ ਥੱਲਿਓਂ ਖਾਲੀ ਕਰ ਦਿੰਦੀ ਆ ਆਪਣੇ ਆਉਣ ਜਾਣ ਦੇ ਰਸਤੇ ਬਣਾਉਣ ਲਈ। ਕੁਦਰਤ ਨੇ ਉਹਨੂੰ ਇਵੇਂ ਹੀ ਬਣਾਇਆ। ਜਦੋਂ ਸਿਉਂਕ ਨੇ ਰੁੱਡ ਪੁੱਟੀ, ਸਿਉਂਕ ਨੇ ਮਿੱਟੀ ਥੱਲਿਓਂ ਚੁੱਕ ਕੇ ਤਾਂਹ ਲਿਆਂਦੀ, ਉਹ ਤੇ ਬਣ ਗਿਆ ਘਰ ਸਿਉਂਕ ਦਾ। ਫਿਰ ਉਹਨੂੰ ਵਰਮੀ ਕਿੱਦਾਂ ਕਹਿ ਸਕਦੇ ਆਂ? ਇਹ ਵੀ ਇੱਕ ਸਾਡੇ ਦਿਮਾਗ 'ਚ ਸੋਚਣ ਵਾਲਾ ਸਵਾਲ ਹੈ। ਲੇਕਿਨ ਜਿਹਨੇ ਸਾਡੇ 'ਚ ਵਾੜ ਦਿੱਤਾ ਦਿਮਾਗ 'ਚ, ਅਸੀਂ ਉਹਨੂੰ ਅਗਾੜੀ ਸੋਚਣਾ ਹੀ ਨਹੀਂ ਚਾਹਿਆ, ਉਹ ਤੇ ਸਵਾਲ ਹੀ ਨਹੀਂ ਕੀਤਾ। ਆਪਾਂ ਨੂੰ ਇਹ ਪਤਾ ਕਿ ਇਹ ਗੱਲਾਂ ਗਲਤ ਨੇ, ਪਰ ਅਸੀਂ ਫਿਰ ਵੀ ਗਾਂਹ ਇਹ ਤੋਂ ਕਦਮ ਉਠਾਉਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਅਸੀਂ ਕਹਿੰਦੇ ਨਹੀਂ, ਜਿੱਦਾਂ ਇੱਕ ਮਨੁੱਖ ਦਾ DNA ਹੁੰਦਾ ਨਾ, ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਵਧੀ ਜਾਂਦਾ ਰਹਿੰਦਾ ਜਿੱਦਾਂ, ਇਸੇ ਤਰ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਦਿਮਾਗ 'ਚ ਕੁਝ ਵਹਿਮ ਭਰਮ ਵਾੜੇ ਨੇ, ਉਹ ਉਸੇ ਤਰ੍ਹਾਂ ਹੀ ਕੁਝ ਲੋਕ ਚੱਲੀ ਜਾਂਦੇ ਨੇ। ਪਰ ਮੈਨੂੰ ਬੜੀ ਖੁਸ਼ੀ ਆ ਕਿ ਅੱਜ ਬਹੁਤ ਸਾਰੇ ਲੋਕ ਜਿਹੜੇ ਨੇ ਇਹਨਾਂ ਵਹਿਮਾਂ ਭਰਮਾਂ ਤੋਂ ਬਾਹਰ ਨਿਕਲਣ ਲੱਗ ਪਏ, ਗਾਂਹ ਸਵਾਲ ਕਰਨ ਲੱਗ ਪਏ ਤੇ ਪਿੱਛੇ ਵੀ ਸਵਾਲ ਕਰਨ ਲੱਗ ਪਏ ਨੇ ਕਿ ਇਹ ਕਿੰਜ ਹੋ ਸਕਦਾ। ਇਸ ਕਰਕੇ ਜਦੋਂ ਕੱਚੀ ਲੱਸੀ ਨਹੀਂ ਹੁੰਦੀ, ਹਾਂਜੀ, ਵਰਮੀ, ਸੱਪ ਰੁੱਡ ਪੁੱਟ ਨਹੀਂ ਸਕਦਾ, ਵਰਮੀ ਬਣ ਨਹੀਂ ਸਕਦੀ। ਤੇ ਇਹ ਜਿਹੜਾ ਕੱਚਾ ਦੁੱਧ, ਜਿਹਨੂੰ ਆਪਾਂ ਦੁੱਧ ਕਹਿੰਦੇ ਆਂ, ਮਿਲਾਵਟੀ ਦੁੱਧ, ਉਹਦੇ ਨਾਲ ਕਿਹੜੀ ਰਿਐਕਸ਼ਨ ਹੋਣੀ ਐ, ਉਹਦੇ ਨਾਲ ਕਿਹੜੀ ਗੈਸ ਪੈਦਾ ਹੋਣੀ ਐ ਕਿ ਸੱਪ ਡਰਦਾ ਮਾਰਾ ਉੱਥੇ ਨਾ ਆਵੇ? ਇਹ ਤੁਹਾਡੇ ਵਰਗੇ ਵੀਰਾਂ ਦਾ ਸਵਾਲ ਹੋ ਸਕਦਾ। ਜਦੋਂ ਉਹਦੇ ਨਾਲ ਕੋਈ ਫਰਕ ਹੀ ਨਹੀਂ ਪੈਂਦਾ, ਸੱਪ ਜਿਹੜਾ ਵਾ ਅਕਸਰ ਮਨੁੱਖ ਨੂੰ ਵੇਖ ਕੇ ਭੱਜ ਜਾਂਦਾ ਆ, ਗਾਹੇ ਬਗਾਹੇ ਕਦੇ ਜਾਣੇ ਅਣਜਾਣੇ 'ਚ ਕਿਸੇ ਘਰ 'ਚ ਆ ਸਕਦਾ। ਹੁਣ ਵੀਰਿਓ, ਸਵਾਲ ਖੜ੍ਹਾ ਇਹ ਹੁੰਦਾ, ਜਿਹੜੇ ਸਿੱਖ ਸੱਪਾਂ ਨੂੰ ਮੱਥਾ ਟੇਕਦੇ ਨੇ ਜਾਂ ਸੱਪ ਦੇ ਪ੍ਰਤੀ ਸ਼ਰਧਾ ਭਾਵਨਾ ਰੱਖਦੇ ਨੇ, ਜਿਹੜਾ ਵੀ ਸਿੱਖ, ਜਿਹੜਾ ਕਈਆਂ ਨੇ ਆਪਣੀਆਂ ਪੈਲੀਆਂ ਦੇ ਵਿੱਚ ਜਿਹੜੇ ਨੇ ਉੱਥੇ ਛੋਟੇ ਛੋਟੇ ਆਲ੍ਹਣੇ ਬਣਾਏ ਸੀ, ਵੀਰਵਾਰ ਮੰਗਲਵਾਰ ਸਕੇ ਸੱਪਾਂ ਨੂੰ, ਉਹਨਾਂ ਦੇ ਮੁਤਾਬਕ ਕਿ ਉਹ ਸੱਪ ਨੂੰ ਜਿਹੜਾ ਵਾ ਦੁੱਧ ਪਾ ਕੇ ਆਉਂਦੇ, ਕੱਚੀ ਲੱਸੀ ਪਾ ਕੇ ਆਉਂਦੇ, ਉਹਨਾਂ ਦੇ ਮੁਤਾਬਕ। ਹੁਣ ਸਵਾਲ ਖੜ੍ਹਾ ਹੁੰਦਾ ਕਿ ਜਦੋਂ ਆਪਾਂ ਕਿਸੇ ਇਨਸਾਨ ਨੂੰ ਮੱਥਾ ਟੇਕਦੇ ਆਂ, ਕਿਸੇ ਚੀਜ਼ ਨੂੰ ਨਤਮਸਤਕ ਹੁੰਦੇ, ਤਾਂ ਸਾਡੀ ਉਹਦੇ ਪ੍ਰਤੀ ਸ਼ਰਧਾ ਹੁੰਦੀ ਆ, ਪਿਆਰ ਹੁੰਦਾ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਆਂ ਤੇ ਅਸੀਂ ਸੋਚਦੇ ਆਂ ਗੁਰੂ ਮਹਾਰਾਜ ਸਾਡੇ ਘਰ ਆਵੇ। ਜਦੋਂ ਆਉਂਦੇ ਨੇ ਤੇ ਅਸੀਂ ਬੜਾ ਹੀ ਅਦਬ ਕਰਦੇ ਆਂ, ਅੱਗੇ ਪਿੱਛੇ ستਕਾਰ ਨਾਲ ਕਰਦੇ ਆਂ ਤੇ ਉੱਥੇ ਬਹਿੰਦੇ ਆਂ, ਗੁਰੂ ਮਹਾਰਾਜ ਨਾਲ ਗੱਲਾਂ ਵੀ ਕਰਦੇ ਆਂ। ਹੁਣ ਜਿਹੜੇ ਸੱਪ ਨੂੰ ਮੱਥਾ ਟੇਕਦੇ ਨੇ, ਜਿਹੜੇ ਸਿੱਖ ਸੱਪ ਨੂੰ ਮੱਥਾ ਟੇਕਦੇ ਨੇ, ਜੇ ਸੱਪ ਉਹਨਾਂ ਦੇ ਘਰ ਆ ਜਾਂਦਾ, ਕੀ ਉਹ ਸੱਪ ਦਾ ਸਤਿਕਾਰ ਕਰਦੇ ਨੇ? ਕੀ ਸੱਪ ਦੇ ਲਾਗੇ ਬਹਿੰਦੇ ਨੇ ਜਾਂ ਕਿ ਸੱਪ ਨੂੰ ਮਾਰ ਦਿੰਦੇ ਨੇ? ਉਹ ਤੇ ਝੱਟ ਡੰਡਾ ਲੈ ਕੇ ਸੱਪ ਨੂੰ ਮਾਰ ਦਿੰਦੇ ਨੇ। ਤੇ ਫਿਰ ਵੀਰਿਓ, ਇਹ ਆਪਾਂ ਨੂੰ ਇਹ ਅੰਤਰ ਨੂੰ ਵੀ ਸਮਝਣਾ ਚਾਹੀਦਾ। ਜਦੋਂ ਅਸੀਂ ਸਤਿਕਾਰ ਹੀ ਨਹੀਂ ਕਰਦੇ, ਅਸੀਂ ਇਹ ਨਹੀਂ ਚਾਹੁੰਦੇ ਕਿ ਸੱਪ ਸਾਡੇ ਘਰ ਆਵੇ, ਤੇ ਫਿਰ ਮੱਥਾ ਟੇਕਣ ਅਸੀਂ ਕਿਉਂ ਜਾਂਦੇ ਆਂ? ਤੇ ਜਿਹੜਾ ਕੋਈ ਟੇਕਣ ਦਾ ਵਾ, ਜਿਹੜਾ ਵੀ ਸਿੱਖ ਇੰਜ ਕਰਦਾ, ਤੇ ਮੈਂ ਤੇ ਅਰਦਾਸ ਬੇਨਤੀ ਕਰਦਾ ਬਾਬੇ ਨਾਨਕ ਨੂੰ, ਉਹ ਸੱਪ ਉਹਦੇ ਘਰ ਆਇਆ ਕਰੇ, ਉਹਦੇ ਨਾਲ ਵਿਆਹ ਕਰੇ, ਉਹਦੀ ਮੰਜੀ ਤੇ ਸੌਂਇਆ ਕਰੇ, ਤਾਂ ਉਹਦੇ ਲਾਗੇ ਥਾਗੇ ਘੁੰਮਿਆ ਫਿਰਿਆ ਕਰੇ, ਤਾਂ ਉਹਨੂੰ ਪਤਾ ਲੱਗੇ ਕਿ ਸੱਪ ਨੂੰ ਮੱਥਾ ਟੇਕਦਾ, ਸੱਪ ਉਹਦਾ ਮਿੱਤਰ ਬਣ ਗਿਆ, ਸੱਪ ਉਹਦੇ ਦੁੱਖ ਸੁੱਖ ਦਾ ਭਾਈਵਾਲ ਬਣ ਗਿਆ। ਤੇ ਫਿਰ ਵੇਖਦੇ ਆਂ ਕਿ ਉਹ ਮਨੁੱਖ ਕਿੰਨਾ ਸਤਿਕਾਰ ਕਰਦਾ। ਸਾਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਜਿਹੜੀ ਗੱਲ ਤੋਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਰੋਕਿਆ। ਇੰਜ ਦੀਆਂ ਵਿਚਾਰਾਂ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।